ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਦੇਖੋ ਜੀ, ਆਪਣੀ ਕੁੜਤੀ ਦੀ ਕਟਿੰਗ ਹੋਈ ਹੋਈ ਹੈਗੀ, ਲੈਂਥ ਵੀ ਲਾਈ ਹੋਈ ਆ, ਉਹਦੀ ਚੌੜਾਈ ਵੀ ਲਾਈ ਹੋਈ ਆ, ਸਾਰਾ ਆਪਣਾ ਸੈੱਟ ਕਰਕੇ ਦੇਖੋ ਰੱਖਿਆ ਹੋਇਆ ਹੈਗਾ। ਮੇਰੀਆਂ ਕਈ ਭੈਣਾਂ ਦੇ ਮੈਸੇਜ ਆਏ ਸੀ ਵੀ ਦੀਦੀ Sleeves ਦੀ ਕਟਿੰਗ ਦੱਸੋ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਆਪਾਂ ਕਮੀਜ਼ ਤੋਂ ਨਾਪ ਲੈ ਕੇ ਕਿੱਦਾਂ ਬਾਂਹ ਦੀ ਕਟਿੰਗ ਕਰਨੀ ਹੈ। ਦੇਖੋ ਜੀ, ਆਪਾਂ ਨੂੰ ਨਾ ਬਣੇ ਹੋਏ ਕਮੀਜ਼ ਤੋਂ ਨਾਪ ਲੈਣ ਦੀ ਜ਼ਰੂਰਤ ਨਹੀਂ ਹੁੰਦੀ। ਆਪਾਂ ਨਾ ਜਦੋਂ ਕੁੜਤੀ ਦੀ ਕਟਿੰਗ ਕਰਦੇ ਆ, ਜਦੋਂ ਆਪਾਂ ਆਪਣੀ ਬ੍ਰੈਸਟ ਦਾ ਨਾਪ ਲੈਂਦੇ ਆ, ਤਾਂ ਬ੍ਰੈਸਟ ਦੇ ਨਾਪ ਮੁਤਾਬਕ ਜਿਹੜਾ ਆਪਣਾ ਮੋਢਾ ਉਹ ਆਪਣੇ ਸਾਈਜ਼ ਦਾ ਸਹੀ ਬਣ ਜਾਂਦਾ ਗਾ। ਜਦੋਂ ਆਪਾਂ ਮੋਢੇ ਦੀ ਕਟਿੰਗ ਕਰਨੀ ਆ, ਆਪਾਂ ਸਾਢੇ ਸੱਤ ਇੰਚ ਤੇ ਕਰੋ। ਜਦੋਂ ਫਿਰ ਆਪਾਂ ਇੱਥੇ ਬ੍ਰੈਸਟ ਦਾ ਨਾਪ ਨਿਸ਼ਾਨ ਲਾ ਲੈਂਦੇ ਆ, ਉਹਨੇ ਆਪਣੇ ਆਪ ਹੀ ਜਿਵੇਂ ਇੱਧਰ ਨੂੰ ਵਧੀ ਜਾਊਗਾ ਤਾਂ ਮੋਢਾ ਵੱਡਾ ਹੋਈ ਜਾਊ। ਬ੍ਰੈਸਟ ਦਾ ਨਾਪ ਜੇ ਘੱਟ ਹੋਊ ਤਾਂ ਮੈਂ ਮੋਢਾ ਤੁਹਾਡੇ ਮੁਤਾਬਕ ਛੋਟਾ ਰਹਿ ਜਾਊਗਾ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਅੱਜ ਮੋਢੇ ਦਾ ਨਾਪ ਲੈ ਕੇ ਬਾਂਹ ਦੀ ਕਟਿੰਗ ਕਰਨੀ ਦੱਸਾਂਗੇ। ਇਸ ਤਰ੍ਹਾਂ ਬਾਂਹ ਦੀ ਕਟਿੰਗ ਕਰਨ ਦੇ ਨਾਲ ਜਦੋਂ ਨਾ ਆਪਾਂ ਸਿਲਾਈ ਲਾਉਣੇ ਆ ਬਾਂਹ ਦੀ, ਤਾਂ ਕਦੇ ਵੀ ਆਪਣਾ ਕੱਪੜਾ ਵੀ ਵਾਧਾ ਘਟਦਾ ਨਹੀਂ ਹੈਗਾ। ਦੇਖੋ ਜੀ, ਆਪਣੀ ਕੁੜਤੀ ਹੈਗੀ, ਦੋਵੇਂ ਦੇਖੋ ਧਰੇ ਹੋਏ ਨੇ ਆਪਣੇ ਪੱਲੇ, ਫਰੰਟ ਵਾਲਾ ਵੀ ਤੇ ਬੈਕ ਵਾਲਾ ਵੀ। ਸਭ ਤੋਂ ਪਹਿਲਾਂ ਦੇਖੋ ਜੀ ਆਪਾਂ ਤੀਰਾ ਰੱਖਣਾ ਗਾ। ਤੀਰਾ ਰੱਖਿਆ ਦੇਖੋ ਜੀ ਆਪਾਂ ਸਾਢੇ ਛੇ ਇੰਚ। ਠੀਕ ਹੈ ਜੀ, ਇਹ ਅਠਾਰਾਂ ਬ੍ਰੈਸਟ ਦੀ ਬ੍ਰੈਸਟ ਦੇ ਨਾਪ ਦਾ ਸੂਟ ਕੱਟਣਾ। ਇਹ ਆਪਾਂ ਸਾਢੇ ਛੇ ਇੰਚ ਤੀਰਾ ਤਾਂ ਲਿਆ ਕਿਉਂਕਿ ਜਿਹੜਾ ਇਹਨਾਂ ਦਾ ਪਿਛਲਾ ਗਲਾ ਗਾ ਉਹ ਛੋਟਾ ਗਾ। ਠੀਕ ਹੈ ਜੀ, ਹੁਣ ਦੇਖੋ ਆਪਾਂ ਸਾਢੇ ਛੇ ਇੰਚ ਤੀਰਾ ਲਿਆ ਗਾ ਤੇ ਨੀਚੇ ਨੂੰ ਜਿਹੜਾ ਆਪਾਂ ਮੋਢਾ ਲੈਣਾ ਗਾ। ਠੀਕ ਹੈ ਜੀ, ਮੋਢਾ ਆਪਾਂ ਹਰ ਇੱਕ ਸਾਈਜ਼ ਦੇ ਵਿੱਚ, ਇੱਕ ਸਿਰਫ ਬੱਚਿਆਂ ਦੇ ਸੂਟਾਂ ਨੂੰ ਛੱਡ ਕੇ, ਜਿਹੜੇ ਬੱਚਿਆਂ ਦੇ ਸੂਟ ਹੁੰਦੇ ਨੇ ਉਹਨਾਂ ਨੂੰ ਛੱਡ ਕੇ ਆਪਾਂ ਲੇਡੀਜ਼ ਸੂਟ ਦੇ ਵਿੱਚ ਸਾਢੇ ਸੱਤ ਇੰਚ ਤੱਕ ਹੀ ਮੋਢਾ ਲੈਣਾ ਗਾ। ਹਾਂ, ਸਾਢੇ ਸੱਤ ਇੰਚ ਤੇ ਆਪਾਂ ਨਿਸ਼ਾਨ ਲਾ ਲਿਆ। ਇੱਥੇ ਆਪਾਂ ਸਾਢੇ ਛੇ ਲਿਆ, ਨੀਚੇ ਆਪਾਂ ਅੱਧਾ ਇੰਚ ਦੀ ਕਾਟ ਘਟਾ ਦੇਣੀ ਆ, ਇੱਥੇ ਆਪਾਂ ਛੇ ਕਰ ਦੇਣਾ। ਆ ਲਓ ਜੀ, ਦੇਖੋ ਜੀ ਇੱਥੇ ਆਪਾਂ ਅੱਧਾ ਇੰਚ ਘਟਾਤਾ, ਅੱਧਾ ਇੰਚ ਆਪਾਂ ਇੱਥੇ ਘਟਾਵਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖੋ ਬਾਕਸ ਰੈਡੀ ਕਰ ਲੈਣਾ ਇਸ ਤਰ੍ਹਾਂ। ਦੇਖੋ ਇਹ ਵਾਲਾ ਬਾਕਸ ਰੈਡੀ ਕਰਨ ਤੋਂ ਬਾਅਦ ਆਪਾਂ ਦੇਖੋ ਅੱਧਾ ਇੰਚ ਇੱਥੇ ਘਟਾਇਆ, ਹੁਣ ਆਪਾਂ ਅੱਧਾ ਇੰਚ ਇੱਥੇ ਘਟਾਉਣਾਗਾ ਆਹ ਵਾਲੀ ਜਗ੍ਹਾ ਤੇ। ਇਹ ਕਾਟ ਆਪਣੀ ਇਸ ਤਰ੍ਹਾਂ ਤਿਰਛੀ ਪੈ ਜਾਂਦੀ ਹੈ, ਇਹਦੇ ਨਾਲ ਨਾ ਆਪਣੇ ਮੋਢੇ ਨਹੀਂ ਡਿੱਗਦੇ ਹੈਗੇ। ਇਹ ਕਾਟ ਪਾਉਣ ਦੇ ਨਾਲ ਕਦੇ ਵੀ ਦੇਖੋ ਜੀ ਆਪਣੇ ਜਿਹੜੇ ਮੋਢੇ ਨੇ ਉਹ ਡਿੱਗਦੇ ਨਹੀਂ ਹੈਗੇ। ਇੱਕ ਮੋਢੇ ਡਿੱਗਣ ਦਾ ਮੇਨ ਕਾਰਨ ਹੁੰਦਾ ਜਦੋਂ ਆਪਾਂ ਤੀਰਾ ਵੱਡਾ ਰੱਖ ਲੈਂਦੇ ਆਂਗੇ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਮੇਰੇ ਨਾ ਪਿਛਲੇ ਗਲੇ 'ਚ ਖਿੱਚ ਪੈਂਦੀ ਆ। ਦੇਖੋ ਜੀ, ਉਹ ਖਿੱਚ ਤਾਂ ਪੈਂਦੀ ਹੈਗੀ ਜਦੋਂ ਆਪਾਂ ਗਲਾ ਵੀ ਛੋਟਾ ਰੱਖ ਲੈਂਦੇ ਆ ਤੇ ਤੀਰਾ ਵੀ ਘੱਟ ਰੱਖ ਲੈਂਦੇ ਆਂਗੇ। ਜੇ ਗਲਾ ਛੋਟਾ ਗਾ ਤਾਂ ਤੀਰਾ ਆਪਾਂ ਨੂੰ ਜ਼ਿਆਦਾ ਰੱਖਣਾ ਚਾਹੀਦਾ ਅੱਧਾ ਇੰਚ, ਫਿਰ ਆਪਣੇ ਕਦੇ ਵੀ ਪਿਛਲੇ ਗਲੇ 'ਚ ਖਿੱਚ ਨਹੀਂ ਪੈਂਦੀ ਹੈਗੀ।
ਹੁਣ ਆਪਾਂ ਦੇਖੋ ਅੱਧਾ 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 ਇੰਚ ਦੋਵੇਂ ਪਾਸੇ ਘਟਾਤਾ। ਹੁਣ ਆਪਾਂ ਪਾਵਾਂਗੇ ਮੋਢੇ ਦੀ ਗਲਾਈ ਪਾਉਣ ਵਾਸਤੇ ਕਾਟਾਂ। ਫਰੰਟ ਵਾਲੀ ਪਾਉਣੀ ਆ ਦੇਖੋ ਜੀ ਇੱਕ ਇੰਚ ਤੇ, ਤੇ ਬੈਕ ਵਾਲੀ ਪਾਉਣੀ ਆ ਦੇਖੋ ਜੀ ਆਪਾਂ ਦੋ ਇੰਚ ਤੇ। ਠੀਕ ਹੈ ਜੀ, ਆਹ ਵਾਲੀਆਂ ਦੇਖੋ ਆਪਾਂ ਕਾਟਾਂ ਪਾਤੀਆਂ। ਹੁਣ ਆਪਾਂ ਪਾਉਣੀ ਆ ਦੇਖੋ ਜੀ ਆਪਣੀ ਮੋਢੇ ਦੀ ਗਲਾਈ। ਉਹਦੇ ਲਈ ਆਪਾਂ ਕੀ ਕਰਨਾ, ਦੇਖੋ ਇਹਨਾਂ ਦੀ ਬਰੈਸਟ ਦਾ ਨਾਪ ਹੈਗਾ ਅਠਾਰਾਂ ਇੰਚ, ਅਠਾਰਾਂ ਦਾ ਹਾਫ ਹੋ ਗਿਆ ਨੌਂ ਇੰਚ। ਆਪਾਂ ਨੌਂ ਇੰਚ ਤੇ ਮਾਰਕ ਕਰਨ ਤੋਂ ਬਾਅਦ ਇਹਦਾ ਆਪਾਂ ਕਰ ਲੈਣਾ ਹਾਫ ਇਸ ਤਰ੍ਹਾਂ, ਜਿੰਨਾ ਵੀ ਆਇਆ ਓਨਾ ਆਪਾਂ ਇੱਧਰ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਤੇ ਪਿੱਛੇ ਲਾਉਣਾ ਦੇਖੋ ਜੀ ਆਪਾਂ ਪੰਜ ਇੰਚ ਤੇ। ਹੁਣ ਆਪਾਂ ਇਹਦੀ ਪਾਵਾਂਗੇ ਗਲਾਈ। ਲਓ ਜੀ, ਆ ਪੈ ਗਈ ਆਪਣੀ ਮੋਢੇ ਦੀ ਗਲਾਈ ਫਰੰਟ ਵਾਲੀ ਕਾਟ, ਤੇ ਆ ਪੈ ਗਈ ਦੇਖੋ ਜੀ ਆਪਣੀ ਬੈਕ ਵਾਲੀ ਕਾਟ। ਠੀਕ ਹੈ ਜੀ, ਆ ਆਪਣੀਆਂ ਹੋ ਗਈਆਂ ਮੋਢੇ ਦੀਆਂ ਕਾਟਾਂ। ਮੋਢੇ ਦੀ ਕਾਟ ਪਾਉਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਵਾਂਗੇ। ਹੁਣ ਆਪਾਂ ਕੀ ਕਰਨਾ ਗਾ, ਹੁਣ ਆਪਾਂ ਨਾ ਜਿਹੜਾ ਪਿਛਲਾ ਪੱਲਾ ਗਾ ਉਹ ਤਾਂ ਕਮੀਜ਼ ਦੇ ਵਿੱਚੋਂ ਕੱਢ ਦੇਣਾ ਗਾ ਇਸ ਤਰ੍ਹਾਂ, ਤੇ ਆਪਾਂ ਫਰੰਟ ਵਾਲੀ ਕਾਟ ਪਾ ਲੈਣੀ ਆ। ਆ ਦੇਖੋ ਜੀ, ਆਪਾਂ ਇੰਨੀ ਕਾਟ ਪਾਈ ਆ। ਹੁਣ ਆਪਾਂ ਤੁਹਾਨੂੰ ਕਰਕੇ ਪਾ ਕੇ ਦਿਖਾਵਾਂਗੇ, ਬਾਂਹ ਦੀਆਂ ਕਾਟਾਂ ਪਾ ਕੇ ਦਿਖਾਵਾਂਗੇ ਤੇ ਬਾਂਹ ਦੀ ਕਟਿੰਗ ਕਿੱਦਾਂ ਕਰਨੀ ਆ ਉਹ ਦਿਖਾਵਾਂਗੇ। ਆ ਦੇਖੋ ਜੀ, ਹੁਣ ਆਪਣੀ ਕੁੜਤੀ ਦੀ ਮੋਢੇ ਦੀਆਂ ਕਾਟਾਂ ਪੈ ਗਈਆਂ। ਹੁਣ ਆਪਾਂ ਕਰਾਂਗੇ ਬਾਂਹ ਦੀ ਕਟਿੰਗ। ਬਾਂਹ ਦੀ ਕਟਿੰਗ ਕਰਨੀ ਆ, ਦੇਖੋ ਆਪਾਂ ਪੂਰੀਆਂ ਬਾਹਾਂ ਬਣਾਉਣੀਆਂ ਨੇ, ਫੁੱਲ Sleeves। ਦੇਖੋ ਇਹਨਾਂ ਦੀ ਜਿਹੜੀ ਬਾਂਹ ਦੀ ਲੈਂਥ ਹੈਗੀ ਆਪਾਂ ਰੈਡੀ ਰੱਖਣੀ ਆ, ਉਹ ਇੱਕੀ ਇੰਚ ਆ। ਇੱਕੀ ਦੇ ਵਿੱਚ ਆਪਾਂ ਤਿੰਨ ਇੰਚ ਪਲੱਸ ਕਰਨਾ, ਦੋ ਇੰਚ ਨੀਚੇ ਫੋਲਡਿੰਗ ਵਾਸਤੇ ਤੇ ਇੱਕ ਇੰਚ ਉੱਪਰ ਕਾਟ ਤੇ ਸਿਲਾਈ ਵਾਸਤੇ। ਆਪਾਂ ਚੌਵੀ ਇੰਚ ਤੇ ਇਹਦੀ ਕਟਿੰਗ ਕਰਨੀ ਆ। ਲਓ ਜੀ, ਤੇ ਜਿਹੜੀ ਆਪਾਂ ਨਾ ਆਹ ਚੌੜਾਈ ਰੱਖਣੀ ਹੈਗੀ ਆਹ ਵਾਲੀ, ਵੀ ਆਪਣਾ ਕੱਪੜਾ ਕਿਤੇ ਘੱਟ ਨਾ ਜਾਵੇ। ਦੇਖੋ ਇਹ ਦਸ ਇੰਚ ਹੈ, ਇੰਨੀ ਹੋਈ ਹੈ ਇਹ ਜਿਹੜੀ ਕਮੀਜ਼ ਦੇ ਸਾਈਡ ਤੋਂ ਲਹੀ ਹੈਗੀ। ਜੇ ਆਪਣਾ ਕੱਪੜਾ ਘਟੂ ਤਾਂ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ। ਇਹਦੇ ਲਈ ਆਪਾਂ ਦੇਖੋ ਜੀ ਕੀ ਕਰਨਾ, ਆਹ ਦੇਖੋ ਆਪਣਾ ਕਮੀਜ਼ ਆ, ਇਹ ਇੰਨਾ ਹਿੱਸਾ ਤਾਂ ਆਪਣਾ ਦੇਖੋ ਜੀ ਸਿਲਾਈ 'ਚ ਆ ਜਾਣਾ। ਠੀਕ ਹੈ ਜੀ। ਆਪਾਂ ਨਾ ਫਰੰਟ ਵਾਲਾ ਪੱਲਾ ਨਾਪਣਾ, ਬੈਕ ਵਾਲਾ ਨਹੀਂ। ਆ ਲਓ ਜੀ, ਅਠਾਰਾਂ ਬ੍ਰੈਸਟ ਵਾਲਿਆਂ ਦਾ ਮੋਢਾ ਸਾਢੇ ਅੱਠ ਇੰਚ ਤਿਆਰ ਹੁੰਦਾ, ਜਿਹੜਾ ਕਿ ਜੀ ਕਮੀਜ਼ ਨੂੰ ਪਾਉਣ ਤੋਂ ਬਾਅਦ ਬਿਲਕੁਲ ਸਹੀ ਆਉਂਦਾ, ਨਾ ਤਾਂ ਇਹ ਟਾਈਟ ਫੀਲ ਹੋਵੇ ਤੇ ਨਾ ਹੀ ਇਹ ਖੁੱਲਾ, ਬਿਲਕੁਲ ਸਹੀ ਆਊਗਾ। ਠੀਕ ਹੈ ਜੀ। ਦੇਖੋ ਸਾਢੇ ਅੱਠ ਇੰਚ ਹੈਗਾ। ਆਪਾਂ ਨੂੰ ਜਿਹੜਾ ਆਹ ਵਾਲਾ ਕੱਪੜੇ ਦੀ ਚੌੜਾਈ ਹੈਗੀ ਡਬਲ ਤਹਿ ਚ ਦਸ ਗਿਆਰਾਂ ਇੰਚ ਚਾਹੀਦੀ ਹੈਗੀ। ਦੇਖੋ ਦਸ ਇੰਚ ਹੈਗੀ, ਦਸ ਇੰਚ ਵੀ ਆਪਣਾ ਪੂਰਾ ਪੂਰਾ ਸਰ ਜਾਣਾਗਾ। ਆਹ ਕੱਪੜਾ ਜਿਹੜਾ ਸੌਰੀ ਆਪਾਂ ਚੌਵੀ ਇੰਚ ਲਿਆਗਾ ਨਾ, ਇਹ ਆਪਾਂ ਇੱਧਰ ਜਿਹੜਾ ਐਕਸਟਰਾ ਕੱਪੜਾ ਆਪਾਂ ਇੱਧਰ ਕੱਢਾਂਗੇ, ਕਿਉਂਕਿ ਫਿਰ ਜਿਹੜਾ ਆਪਾਂ ਨੈਕ ਵਗੈਰਾ ਰੈਡੀ ਕਰਾਂਗੇ ਉਹਦੀ ਖਾਤਰ ਆਪਾਂ ਨੂੰ ਇਕੱਠਾ ਕੱਪੜਾ ਰਹਿ ਬਚ ਜੂਗਾ। ਆਪਾਂ ਚੌਵੀ ਇੰਚ ਦੀ ਜਿਹੜੀ ਕਟਿੰਗ ਆ ਉਹ ਆਪਾਂ ਇੱਧਰ ਕਰਨੀ ਹੈ। ਆ ਜਿਹੜਾ ਦੇਖੋ ਕੱਪੜਾ ਬਚਿਆ, ਇਹਦੇ ਵਿੱਚੋਂ ਆਪਾਂ ਨੈਕ ਰੈਡੀ ਕਰਾਂਗੇ ਤੇ ਰੇਵਲੀਰ ਦੀ ਕਟਿੰਗ ਹੋ ਜੂਗੀ। ਹੁਣ ਆਪਾਂ ਕੀ ਕਰਨਾਗਾ, ਆ ਦੇਖੋ ਸਭ ਤੋਂ ਪਹਿਲਾਂ ਤਾਂ ਆਪਾਂ ਪ੍ਰਿੰਟ ਸਹੀ ਕਰਨਾ ਵੀ ਆਹ ਦੇਖੋ ਆ ਉੱਪਰ ਨੂੰ ਜਾ ਰਹੇ ਨੇ ਤੇ ਇਹਦਾ ਵੀ ਆਪਾਂ ਪਾਸਾ ਬਦਲਣਾ। ਹੁਣ ਦੇਖੋ ਮੇਰੀਆਂ ਕਈ ਭੈਣਾਂ ਨੂੰ ਜਿਹੜੀਆਂ ਨਵੀਂ ਸਿਲਾਈ ਸਿੱਖਦੀਆਂ ਨੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਸਾਡੀ ਕਾਟ ਇੱਕ ਅੱਗੇ ਚਲੀ ਜਾਂਦੀ ਹੈ ਇੱਕ ਪਿੱਛੇ। ਉਹਦੇ ਲਈ ਆਪਾਂ ਜਿਹੜਾ ਬਾਹਾਂ ਦੀ ਕਟਿੰਗ ਕਰਨ ਖਾਤਰ ਕੱਪੜਾ ਰੱਖਣਾ ਕਿਵੇਂ ਹੈ, ਦੇਖੋ ਆ ਵੀ ਕੱਪੜੇ ਦਾ ਉਲਟਾ ਪਾਸਾ, ਆ ਵੀ ਉਲਟਾ ਪਾਸਾ, ਜਿਹੜੇ ਦੋਵੇਂ ਸਿੱਧੇ ਪਾਸੇ ਨੇ ਇਹ ਆਪਾਂ ਦੇਖੋ ਆਪਸ ਦੇ ਵਿੱਚ ਮਿਲਾਉਣੇ ਨੇ। ਇਹ ਪ੍ਰਿੰਟਡ ਆ, ਪ੍ਰਿੰਟਡ 'ਚ ਦੇਖੋ ਪ੍ਰਿੰਟ ਤੋਂ ਪਤਾ ਲੱਗ ਜਾਂਦਾਗਾ, ਨਹੀਂ ਜਿਹੜਾ ਪਲੇਨ ਕੱਪੜਾ ਹੁੰਦਾ ਉਹ ਤੁਸੀਂ ਕੰਨੀ ਤੋਂ ਅੰਦਾਜ਼ਾ ਲਾ ਲਿਆ ਕਰੋ ਵੀ ਕਿਹੜਾ ਪਾਸਾ ਸਿੱਧਾ ਤੇ ਕਿਹੜਾ ਉਲਟਾ, ਤੇ ਉਹਦੇ ਉੱਤੇ ਆਪਾਂ ਏਦਾਂ ਟਿੱਕ ਲਾ ਕੇ ਨਿਸ਼ਾਨ ਲਾ ਸਕਦੇ ਆਂਗੇ। ਦੇਖੋ ਜੀ ਕੱਪੜੇ ਨੂੰ ਆਪਾਂ ਏਦਾਂ ਚਾਰ ਤਹਿਆਂ ਦੇ ਵਿੱਚ ਰੱਖ ਲਿਆ, ਫੋਰ ਫੋਲਡਿੰਗ 'ਚ ਇਸ ਤਰ੍ਹਾਂ। ਠੀਕ ਹੈ ਜੀ। ਹੁਣ ਆਪਾਂ ਕੀ ਕਰਨਾਗਾ, ਆਪਣਾ ਕਮੀਜ਼ ਦਾ ਦੇਖੋ ਜਿਹੜਾ ਮੋਢਾ ਸੀਗਾ ਇਹ ਸੀਗਾ ਸਾਢੇ ਅੱਠ ਇੰਚ ਤਿਆਰ, ਸਾਢੇ ਅੱਠ ਇੰਚ ਤਿਆਰ ਸੀਗਾ ਨਾ, ਆਪਾਂ ਇੱਥੇ ਅੱਧਾ ਇੰਚ ਘਟਾ ਕੇ ਲੈਣਾ। ਠੀਕ ਹੈ ਜੀ। ਆਪਾਂ ਇੱਥੇ ਅੱਠ ਇੰਚ ਤੇ ਮਾਰਕ ਕਰਨਾ ਗਾ। ਲਓ ਜੀ, ਤੇ ਨੀਚੇ ਨੂੰ ਆਪਾਂ ਡਾਊਨ ਕਰਨਾਗਾ ਤਿੰਨ ਇੰਚ।
ਹਾਂ, ਆਪਾਂ ਇੱਥੇ ਤਿੰਨ ਇੰਚ ਡਾਊਨ ਕੀਤਾ। ਦੇਖੋ ਹੁਣ ਜਦੋਂ ਆਪਾਂ ਇਸ ਤਰ੍ਹਾਂ ਨਾਪਾਂਗੇ ਨਾ, ਦੇਖੋ ਆਪਣਾ ਸਾਢੇ ਅੱਠ ਇੰਚ ਆ, ਇਸ ਤਰ੍ਹਾਂ ਨਾਪਾਂਗੇ ਆਪਣਾ ਅੱਠ ਇੰਚ ਹੈਗਾ। ਉੱਪਰ ਆਪਾਂ ਜਿਹੜਾ ਨਿਸ਼ਾਨ ਹੈ ਲਾਉਣਾ ਢਾਈ ਇੰਚ ਤੇ। ਦੇਖੋ ਜੀ ਹਰ ਇੱਕ ਸਾਈਜ਼ 'ਚ ਆਹ ਵਾਲੇ ਨਿਸ਼ਾਨ ਨੂੰ ਆਹ ਵਾਲੇ ਨਿਸ਼ਾਨ ਨਾਲ ਮਿਲਾ ਲੈਣਾ। ਲਓ ਜੀ, ਆਹ ਮਿਲਾ ਲਿਆ। ਹੁਣ ਆਪਾਂ ਨੇ ਇੱਥੇ ਇੰਚੀ ਟੇਪ ਰੱਖ ਕੇ ਇੰਚੀ ਟੇਪ ਨੂੰ ਫੋਲਡ ਕਰਕੇ ਇਹਦਾ ਹਾਫ ਕਰ ਲੈਣਾ। ਆ ਦੇਖੋ, ਆ ਹਾਫ ਕਰ ਲਿਆ। ਦੇਖੋ ਆਪਾਂ ਇੱਥੇ ਨਾ ਜਿਹੜੀ ਕਾਟ ਆ ਗਈ ਇਹ ਇੱਕ ਇੰਚ ਦੀ ਪਾਈ ਆ, ਇੱਥੋਂ ਤੋਂ ਲੈ ਕੇ ਇੱਥੇ ਤੱਕ ਇੱਕ ਇੰਚ ਦੀ ਕਾਟ ਆ ਜਿਹੜੀ ਫਰੰਟ ਵਾਲੀ ਹੈਗੀ, ਠੀਕ ਹੈ ਜੀ। ਆਪਾਂ ਇੱਥੇ ਇੱਕ ਇੰਚ ਦੀ ਹੀ ਕਾਟ ਪਾਉਣੀ ਆ, ਫਿਰ ਕਦੇ ਵੀ ਆਪਣੇ ਮੋਢੇ 'ਚ ਵਲ ਨਹੀਂ ਪੈਂਦੇ। ਅੱਧਾ ਇੰਚ ਇੱਧਰ ਤੇ ਅੱਧਾ ਇੰਚ ਇੱਧਰ, ਠੀਕ ਹੈ ਜੀ। ਹੁਣ ਆਪਾਂ ਪਾਉਣੀ ਆ ਗਲਾਈ। ਗਲਾਈ ਆਪਾਂ ਸਿਰੇ ਤੱਕ ਹੀ ਪਾਉਣੀ ਆ, ਇੱਥੇ ਤੱਕ ਨਹੀਂ ਪਾਉਣੀ ਹੈਗੀ। ਲਓ ਜੀ, ਇਸ ਤਰ੍ਹਾਂ ਇਸ ਤਰ੍ਹਾਂ ਹੀ ਪਾ ਦੇਣੀ ਆ। ਦੇਖੋ ਆਪਾਂ ਫਰੰਟ ਵਾਲੀ ਗਲਾਈ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਵਾਂਗੇ। ਤੇ ਹੁਣ ਆਪਾਂ ਪਾਉਣੀ ਆ ਫਰੰਟ ਵਾਲੀ ਕਾਟ। ਫਰੰਟ ਵਾਲੀ ਕਾਟ ਪਾਉਣ ਖਾਤਰ ਦੇਖੋ ਆਪਾਂ ਦੋ ਪੱਲੇ ਛੱਡ ਦੇਣੇ ਆ ਤੇ ਦੋ ਪੱਲੇ ਚੱਕ ਲੈਣੇ ਆ। ਦੇਖੋ ਇਹ ਜਿਹੜੀ ਇਹ ਫਰੰਟ ਵਾਲੀ ਕਾਟ ਆ ਨਾ, ਜਦੋਂ ਆਪਾਂ ਬਾਹਾਂ ਜੜਦੇ ਹੁੰਨੇ ਆ, ਸਿਲਾਈ ਲਾਉਣੇ ਹੁੰਨੇ ਆ, ਤੁਸੀਂ ਉਦੋਂ ਵੀ ਪਾ ਸਕਦੇ ਹੋਗੇ। ਲਓ ਜੀ, ਹੁਣ ਦੇਖੋ ਆਪਣੀ ਜਿਹੜੀ ਕਮੀਜ਼ ਬਾਂਹ ਦੀ ਮੂਹਰੀ ਹੈਗੀ ਹੈਗੀ ਇਹ ਹੈਗੀ ਆ ਚਾਰ ਇੰਚ ਤੇ ਦੋ ਇੰਚ ਰੱਖਾਂਗੇ ਆਪਾਂ ਐਕਸਟਰਾ। ਆ ਆਪਣੀ ਦੇਖੋ ਫਿਟਿੰਗ ਵਾਲੀ ਨਿਸ਼ਾਨੀ ਹੈਗੀ। ਜਿਹੜਾ ਐਕਸਟਰਾ ਕੱਪੜਾ ਦੇਖੋ ਜੀ ਇਹਦੀ ਕਰ ਦੇਣੀ ਆ ਆਪਾਂ ਕਟਿੰਗ।
ਆ ਹੋ ਗਈ ਆਪਣੀ ਦੇਖੋ ਜੀ ਫੁੱਲ Sleeves ਦੀ ਕਟਿੰਗ। ਇਸ ਤਰ੍ਹਾਂ ਜੀ ਆਪਾਂ ਫੁੱਲ Sleeves ਦੀ ਕਟਿੰਗ ਕਰ ਸਕਦੇ ਆਂਗੇ। ਹਲਕੀਆਂ ਜਿਹੀਆਂ ਚੂੜੀਆਂ ਪਾਉਣੀਆਂ ਨੇ ਤੁਸੀਂ ਬਾਂਹ ਦੇ ਵਿੱਚ, ਤਾਂ ਤੁਸੀਂ ਇਦੋਂ ਤਿੰਨ ਚਾਰ ਇੰਚ ਐਕਸਟਰਾ ਕਟਿੰਗ ਕਰ ਸਕਦੇ ਹੋਗੇ। ਹੁਣ ਆਪਾਂ ਤੁਹਾਨੂੰ ਬਾਂਹ ਕਮੀਜ਼ ਦੇ ਨਾਲ ਨਾਪ ਕੇ ਦਿਖਾਵਾਂਗੇ ਵੀ ਦੇਖੋ ਆਪਣੀ ਬਾਂਹ ਬਿਲਕੁਲ ਪੂਰੀ ਆਊਗੀ। ਆ ਦੇਖੋ ਜੀ, ਆ ਆਪਣਾ ਕਮੀਜ਼ ਆਗਾ। ਇਹ ਆ ਆਪਣੀ ਦੇਖੋ ਕਮੀਜ਼ ਦੀ ਸਿਲਾਈ ਆ, ਫਿਟਿੰਗ ਵਾਲੀ ਸਿਲਾਈ ਆ, ਬਾਂਹ ਦੀ ਸਿਲਾਈ ਆ। ਦੇਖੋ ਆ ਸੀ ਆਪਣਾ, ਆ ਦੇਖੋ ਜੀ, ਆ ਆਪਣੀ ਫਿਟਿੰਗ ਵਾਲੀ ਸਿਲਾਈ ਹੋ ਗਈ, ਆ ਆਪਣੀ ਉੱਪਰਲੀ ਸਿਲਾਈ ਹੋ ਗਈ। ਕੋਈ ਵੀ ਕੱਪੜਾ ਆਪਾਂ ਖਿੱਚਣਾ ਨਹੀਂ ਹੈਗਾ, ਬਸ ਇਸ ਤਰ੍ਹਾਂ ਹਲਕਾ ਜਿਹਾ ਆਹ ਵਾਲੀ ਇਹ ਇਸ ਤਰ੍ਹਾਂ ਰੱਖਣਾ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ ਬਾਂਹ ਦੀ ਕਟਿੰਗ ਕਰਨ ਦੇ ਨਾਲ ਕਦੇ ਵੀ ਆਪਣੀ ਸਿਲਾਈ ਲਗਾਉਣ ਟਾਈਮ ਕੱਪੜਾ ਵਾਧਾ ਘਟਦਾ ਨਹੀਂ ਹੈਗਾ, ਤੇ ਨਾ ਹੀ ਆਪਣਾ ਬਾਂਹ ਵਿੱਚ ਜਾਂ ਮੋਢੇ ਵਿੱਚ ਝੋਲ ਪਵੇ, ਤੇ ਨਾ ਹੀ ਆਹ ਵਾਲੀ ਚੀਜ਼ 'ਚ ਕਮੀਜ਼ ਨੂੰ ਪਾਉਣ ਤੋਂ ਬਾਅਦ ਵਲ ਪੈਣ। ਆਹ ਵਾਲੀ ਤਿਰਛੀ ਕਾਟ ਪਾਉਣ ਦੇ ਨਾਲ ਕਦੇ ਵੀ ਜਿਹੜੇ ਆਪਣੀ ਕਮੀਜ਼ ਦੇ ਮੋਢੇ ਨੇ ਉਹ ਡਿੱਗਦੇ ਨਹੀਂ ਹੈਗੇ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।